ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਅਕਾਲੀ ਦਲ ਨੂੰ ਜਿਹੜਾ ਵੱਡਾ ਝਟਕਾ ਲੱਗਿਆ ਬੰਗਾ ਸੀਟ ਤੋਂ, ਜਿਹੜੇ ਅਕਾਲੀ ਦਲ ਦੇ ਜਿੱਤੇ ਐਮਐਲਏ, ਅਕਾਲੀ ਦਲ ਦੇ ਤਿੰਨ ਐਮਐਲਏ ਜਿੱਤੇ ਸੀ। ਤਿੰਨਾਂ ਦੇ ਵਿੱਚੋਂ ਇੱਕ ਤਾਂ ਸੀਗੀ ਮਜੀਠੀਆ ਸਾਹਿਬ ਦੀ ਜਿਹੜੀ ਧਰਮ ਪਤਨੀ, ਇੱਕ ਮਨਪ੍ਰੀਤ ਇਆਲੀ ਜਿਹੜੇ ਕਿ ਨਾਰਾਜ਼ ਚੱਲ ਰਹੇ ਨੇ, ਤੀਜੇ ਸੀਗੇ ਇਹ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਬੰਗਾ ਤੋਂ, ਜਿਹੜੇ ਕਿ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ। ਉਹਨਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਸਰੋਪਾ ਅੱਜ ਲੈ ਲਿਆ ਮੁੱਖ ਮੰਤਰੀ ਸਾਹਿਬ ਦੀ ਮੌਜੂਦਗੀ ਦੇ ਵਿੱਚ। ਹੁਣ ਦੇਖਣਾ ਇਹ ਹੋਵੇਗਾ ਕਿ ਅਕਾਲੀ ਦਲ ਦੇ ਵਿੱਚ ਸਫਾਈ ਹੋ ਰਹੀ ਹੈ ਜਾਂ ਅਕਾਲੀ ਦਲ ਦਾ ਸਫਾਇਆ ਹੋ ਰਿਹਾ। ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਹੜੀ ਗੱਲਬਾਤ ਕਰਨੀ ਆ ਆਪਾਂ ਹੁਣ, ਮਨਪ੍ਰੀਤ ਇਆਲੀ ਹੈ ਜਿਹੜੇ ਉਹ ਨਾਰਾਜ਼ ਚੱਲ ਰਹੇ ਨੇ ਪਹਿਲਾਂ ਤੋਂ। ਰਹਿ ਗਈਆਂ ਨਣਦ ਤੇ ਭਰਜਾਈ। ਨਣਦ ਭਰਜਾਈ ਤਾਂ ਮਜੀਠੀਆ ਸਾਹਿਬ ਦੀ ਜਿਹੜੀ ਧਰਮ ਪਤਨੀ ਹੈ ਉਹ ਐਮਐਲਏ ਹੈ, ਜਿਹੜੀ ਉਹਨਾਂ ਦੀ ਨਣਦ ਹੈ ਹਰਸਿਮਰਤ ਕੌਰ ਬਾਦਲ ਉਹ ਐਮਪੀ ਹੈ। ਹੁਣ ਇੱਕੋ ਪਰਿਵਾਰ ਦੇ ਹੀ ਦੋ ਕੈਂਡੀਡੇਟ ਰਹਿ ਗਏ, ਐਮਪੀ ਤੇ ਐਮਐਲਏ। ਮਨਪ੍ਰੀਤ ਇਆਲੀ ਨਾਰਾਜ਼ ਚੱਲ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਦੇਖਣਾ ਹੋਵੇਗਾ ਕਿ ਜਿਹੜੇ ਮਨਪ੍ਰੀਤ ਇਆਲੀ ਨੇ ਉਹ ਵੀ ਕਿਸੇ ਹੋਰ ਪਾਰਟੀ ਦੇ ਵਿੱਚ ਜਾਂਦੇ ਆ ਜਾਂ ਉਹਨਾਂ ਨੂੰ ਆਪਣੀ ਪਾਰਟੀ ਦੇ ਵਿੱਚ ਹੀ ਕੋਈ ਮਾਣ ਸਨਮਾਨ ਜਾਂ ਜਿਹੜੀਆਂ ਉਹਨਾਂ ਮੰਗਾਂ ਨੂੰ ਲੈ ਕੇ ਉਹ ਆਵਾਜ਼ ਬੁਲੰਦ ਕਰ ਰਹੇ ਨੇ, ਜਾਂ ਉਹ ਆਵਾਜ਼ ਤੇ ਕੀ ਅਕਾਲੀ ਦਲ ਪਾਰਟੀ ਖਰਾ ਉਤਰੂਗੀ? ਕੀ ਜਿਹੜੀਆਂ ਗੱਲਾਂ ਤੋਂ ਲੋਕ ਅਕਾਲੀ ਦਲ ਤੋਂ ਮੁੱਖ ਮੋੜਿਆ ਜਿਨ੍ਹਾਂ ਨੇ, ਕੀ ਅਕਾਲੀ ਦਲ ਉਹਨਾਂ ਲੋਕਾਂ ਦੀਆਂ ਗੱਲਾਂ ਤੇ ਖਰਾ ਉਤਰੂਗਾ? ਕੀ ਸੁਖਬੀਰ ਬਾਦਲ ਪ੍ਰਧਾਨਗੀ ਛੱਡਣਗੇ? ਇਹ ਕਾਫੀ ਸਵਾਲ ਖੜੇ ਹੁੰਦੇ ਨੇ। ਪਰ ਕਿਤੇ ਨਾ ਕਿਤੇ ਜਿਹੜੀ ਗੱਲਬਾਤ ਚੱਲ ਰਹੀ ਹੈ, ਚਰਚਾਵਾਂ ਚੱਲ ਰਹੀਆਂ ਨੇ ਕਿ ਅਕਾਲੀ ਦਲ ਦਾ ਸਫਾਇਆ ਹੋ ਰਿਹਾ। ਪਰ ਕੁਝ ਲੋਕ ਕੁਝ ਲੋਕਾਂ ਦਾ ਇਹ ਕਹਿਣਾ ਕਿ ਅਕਾਲੀ ਦਲ ਦੇ ਵਿੱਚੋਂ ਜਿਨ੍ਹਾਂ ਨੇ ਅਕਾਲੀ ਦਲ ਦੀ ਸੱਤਾ ਦੇ ਵਿੱਚ ਨਿੱਘ ਮਾਣਿਆ, ਉਹ ਅੱਜ ਔਖੀ ਘੜੀ ਦੇ ਵਿੱਚ ਸੁਖਬੀਰ ਬਾਦਲ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਦੇ ਵਿੱਚ ਜਾਂ ਅਲੱਗ ਧੜੇਬੰਦੀ ਬਣਾ ਰਹੇ ਨੇ। ਹੁਣ ਫੈਸਲਾ ਲੋਕਾਂ ਦੇ ਹੱਥ ਦੇ ਵਿੱਚ ਹੈ, ਲੋਕ ਕੀ ਚਾਹੁੰਦੇ ਨੇ, ਲੋਕਾਂ ਦੀਆਂ ਕੀ ਰਾਇਆਂ ਨੇ। ਪਰ ਅੱਜ ਦੀ ਘੜੀ ਹੈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗ੍ਰਾਫ ਹੈਗਾ ਉਹ ਬਹੁਤ ਡਾਊਨ ਚਲਾ ਗਿਆ, ਬਹੁਤ ਹੀ ਜ਼ਿਆਦਾ ਜਿਹੜਾ ਥੱਲੇ ਚਲਿਆ ਗਿਆ। ਜਦੋਂ ਵੀ ਅਕਾਲੀ ਦਲ ਥੋੜੀ ਜਿਹੀ ਗਰੋਥ ਕਰਦਾ ਉਦੋਂ ਹੀ ਕੋਈ ਨਾ ਕੋਈ ਧਮਾਕਾ ਜਿਹੜਾ ਹੋ ਜਾਂਦਾਗਾ। ਪਰ ਆਹ ਜਿਹੜਾ ਧਮਾਕਾ ਹੋਇਆ, ਇੱਕ ਜਿੱਤੇ ਹੋਏ ਐਮਐਲਏ ਨੇ ਦੂਸਰੀ ਪਾਰਟੀ ਦੇ ਵਿੱਚ ਚਲੇ ਜਾਣਾ, ਮੌਜੂਦਾ ਸਰਕਾਰ ਦੇ ਵਿੱਚ ਚਲੇ ਜਾਣਾ, ਕਿਤੇ ਨਾ ਕਿਤੇ ਅਕਾਲੀ ਦਲ ਤੇ ਕਾਫੀ ਸਵਾਲ ਖੜੇ ਕਰਦਾਗਾ ਇਹ ਜੋ ਆਮ ਆਦਮੀ ਪਾਰਟੀ ਦੇ ਵਿੱਚ ਗਏ ਨੇ ਐਮਐਲਏ ਸਾਹਿਬ। ਤੇ ਹੁਣ ਜਿਹੜਾ ਲੋਕ ਕੀ ਚਾਹੁੰਦੇ ਨੇ, ਅਕਾਲੀ ਦਲ ਬਾਦਲ ਕੀ ਅਸਤੀਫਾ ਦੇਣਗੇ, ਅਸਤੀਫਾ ਦੇਣ ਤੋਂ ਬਾਅਦ ਕੌਣ ਨਵੇਂ ਪ੍ਰਧਾਨ ਬਣਦੇ ਨੇ, ਜਾਂ ਜਿਹੜੀਆਂ ਵੀ ਅਕਾਲੀ ਦਲ ਦੇ ਵਿੱਚ ਕਮੀਆਂ ਨੇ ਉਹਨਾਂ ਨੂੰ ਦੂਰ ਕਿਵੇਂ ਕੀਤਾ ਜਾਵੇ। ਹੁਣ ਦੇਖਣਾ ਇਹ ਹੋਵੇਗਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਮੀਟਿੰਗ ਕਰਨਗੇ, ਮੀਟਿੰਗ ਤੋਂ ਬਾਅਦ ਕੀ ਸਿੱਟਾ ਨਿਕਲਦਾ, ਕੀ ਕਾਰਨ ਰਹੇ ਉਹਨਾਂ ਦੇ ਦੂਜੀ ਪਾਰਟੀ ਦੇ ਵਿੱਚ ਜਾਣ ਦੇ, ਐਮਐਲਏ ਸਾਹਿਬ ਨਾਲ ਕੋਈ ਗੱਲਬਾਤ ਹੋਈ ਉਹਨਾਂ ਦੀ ਆਮ ਆਦਮੀ ਪਾਰਟੀ 'ਚ ਜਾਣ ਤੋਂ ਪਹਿਲਾਂ, ਕੋਈ ਸੁਖਬੀਰ ਬਾਦਲ ਨਾਲ ਕੋਈ ਗੱਲਬਾਤ, ਕੋਈ ਫੋਨ ਤੇ ਜਾਂ ਕੋਈ ਉੱਦਾਂ ਉਹਨਾਂ ਨੂੰ ਮਿਲ ਕੇ ਕੋਈ ਗੱਲਬਾਤ ਹੋਈ ਹੋਵੇ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੱਲਾਂ ਕਲੀਅਰ ਹੋ ਜਾਣੀਆਂ। ਧੰਨਵਾਦ ਦੋਸਤੋ, ਤੁਸੀਂ ਵੀ ਦੱਸਿਓ ਕਿ ਅਕਾਲੀ ਦਲ ਦੇ ਵਿੱਚ ਸਫਾਈ ਹੋ ਰਹੀ ਹੈ ਜਾਂ ਸਫਾਇਆ ਹੋ ਰਿਹਾ ਅਕਾਲੀ ਦਲ ਦਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।